ਪੰਨਾ 707। ਇਹ ਜੈਤਸਰੀ ਰਾਗ ਦੀ ਵਾਰ ਚੱਲ ਰਹੀ ਆ, ਮਹੱਲਾ ਪੰਜਵਾਂ। ਇਹਦੇ ਵਿੱਚ ਉਹ ਕੰਪੈਰੀਜ਼ਨ ਕਰ ਰਹੇ ਨੇ ਵੀ ਜਿਹੜਾ ਸੱਚਾ ਭਗਤ ਆ, ਜਿਹੜਾ ਅਸਲੀਅਤ ਨੂੰ ਜਾਣ ਰਿਹਾ, ਉਹ ਅਤੇ ਦੁਨੀਆ ਦੇ ਵਿੱਚ ਜੋ ਅਮੀਰ ਹੋ ਰਿਹਾ ਜਾਂ ਜਿਹਦੇ ਕੋਲ ਸਾਰੀ ਐਸ਼ ਪ੍ਰਸਤੀ ਆ, ਸਭ ਕੁਛ ਆ, ਉਹ ਦੋਨਾਂ ਦਾ ਤੁਲਨਾ ਕਰਕੇ ਦੱਸ ਰਹੇ ਨੇ। ਇੱਕ ਤਾਂ ਕਹਿ ਰਹੇ ਨੇ ਵੀ ਗ੍ਰਹਿ ਰਚਨਾ ਅਪਾਰਨ ਮਨੀ ਬਿਲਾਸ ਸੁਆਦਨ ਰਸੇ, ਵੀ ਬਹੁਤ ਸੁੰਦਰ ਘਰ ਆ, ਇਹ ਦੁਨੀਆ ਦੇ ਵਿੱਚ ਪੂਰਾ ਠਾਠ ਨਾਲ ਜਿਉ ਰਿਹਾ, ਮਨ ਦੀਆਂ ਖੁਸ਼ੀਆਂ ਨੇ ਉਹਨੂੰ ਪੂਰੀਆਂ ਪ੍ਰਾਪਤ ਹੈ ਦੁਨੀਆ ਦੇ ਵਿੱਚ, ਪੂਰੀ ਐਸ਼ ਆਰਾਮ ਆ, ਸਵਾਦ ਦੀਆਂ ਚੀਜ਼ਾਂ ਖਾਂਦਾ, ਪੂਰੀ ਐਸ਼ ਦਾ ਮਤਲਬ ਅਮੀਰ ਬੰਦਾ ਕੋਈ। ਕਦਾਚ ਨਾ ਸਿਮਰੰਤ ਨਾਨਕ ਤੇ ਜੰਤ ਬਿਸਟਾ ਕ੍ਰਿਮੈ। ਜੇ ਥੋੜ੍ਹਾ ਚਿਰ ਲਈ ਵੀ ਉਹ ਉਸ ਇੱਕ ਨੂੰ ਨਹੀਂ ਸਿਮਰਦਾ, ਉਹਨੂੰ ਯਾਦ ਹੀ ਨਹੀਂ ਕੁਛ, ਸਾਰਾ ਐਸ਼ ਪ੍ਰਸਤੀ 'ਚ ਫਿਰ ਰਿਹਾ, ਉਹਨੂੰ ਪਤਾ ਹੀ ਨਹੀਂ ਰੱਬ ਕੀ ਆ, ਅਸੀਂ ਕਿਉਂ ਜੰਮੇ ਆ, ਇਸ ਬਾਬਤ ਉਹਨੂੰ ਕੁਛ ਜਾਣਕਾਰੀ ਹੋਈ ਨਹੀਂ ਗੀ। ਤੇ ਨਾਨਕ ਤੇ ਜੰਤ ਬਿਸਟਾ ਕ੍ਰਿਮੈ, ਕਹਿੰਦੇ ਉਹ ਜੰਤ, ਉਹ ਇਨਸਾਨ, ਬਿਸਟਾ ਟੱਟੀ ਹੁੰਦੀ ਆ, ਕ੍ਰਿਮ ਕੀੜਾ, ਉਹ ਜੰਤ, ਉਹ ਇਨਸਾਨ ਟੱਟੀ ਦਾ ਕੀੜਾ ਜਿਹੜਾ ਇੰਨਾ ਐਸ਼ ਪ੍ਰਸਤੀ ਹੁੰਦੇ ਹੋਏ ਵੀ ਉਸ ਇੱਕ ਨੂੰ ਨਹੀਂ ਜਾਣ ਰਿਹਾ। ਜਿਵੇਂ ਉਹ ਕੀੜਾ ਉਸ ਗੰਦ ਅੰਦਰ ਨਜ਼ਾਰੇ ਲੈ ਰਿਹਾ, ਉਸੇ ਤਰ੍ਹਾਂ ਉਹ ਇਸ ਸੰਸਾਰ 'ਚ ਨਜ਼ਾਰੇ ਲੈ ਰਿਹਾ, ਉਹਨੂੰ ਕੁਛ ਨਹੀਂ ਪਤਾ ਹੋਰ, ਕੀੜੇ ਦੇ ਬਰਾਬਰ ਆ ਉਹ। ਦੂਏ ਪਾਸੇ ਇੱਕ ਹੋਰ ਉਦਾਹਰਨ ਚਿੱਤਰ ਪੇਸ਼ ਕਰ ਰਹੇ ਨੇ। ਬਸਤਾ ਟੂਟੀ ਝੌਂਪੜੀ ਚੀਰ ਸਭੀ ਛਿੰਨਾ। ਉਹ ਟੁੱਟੀ ਹੋਈ ਸੜੀ ਜਿਹੀ ਝੌਂਪੜੀ 'ਚ ਕੋਈ ਵਸ ਰਿਹਾ, ਉਹਦੇ ਚੀਰ ਮਤਲਬ ਤੇੜ 'ਤੇ ਜੋ ਕੱਪੜੇ ਪਾਏ ਨੇ ਸਾਰੇ ਪਾਟੇ ਹੋਏ ਨੇ, ਗਲੀਆਂ ਨੇ ਉਹਨਾਂ 'ਚ। ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮਿੰਨਾ। ਉਹਦੀ ਕੋਈ ਉੱਚੀ ਕੁੱਲ ਜਾਤੀ ਦਾ ਨਹੀਂ ਹੈਗਾ ਉਹ, ਅਤੇ ਉਹ ਜੰਗਲ ਦੇ ਵਿੱਚ ਘੁੰਮ ਰਿਹਾ, ਨਾ ਉਹਦਾ ਕੋਈ ਆਦਰ ਆ, ਕੋਈ ਨਹੀਂ ਪੁੱਛਦਾ, ਸਿਰ ਦੇ ਵਾਲ ਖਿੰਡੇ ਹੋਏ ਨੇ, ਕੱਪੜੇ ਪਾਟੇ ਹੋਏ ਨੇ, ਟੁੱਟੀ ਜਿਹੀ ਝੌਂਪੜੀ 'ਚ ਵਸ ਰਿਹਾ ਉਹ। ਮਿੱਤਰ ਨਾ ਇਠ ਧਨ ਰੂਪਹੀਣ ਕਿਛ ਸਾਕ ਨਾ ਸਿੰਨਾ। ਨਾ ਕੋਈ ਉਹਦਾ ਮਿੱਤਰ ਆ, ਇਕੱਲਾ ਕਹਿਰਾ ਬਸ, ਕੋਈ ਨਹੀਂ ਉਹਨੂੰ ਬੁਲਾਉਂਦਾ। ਰੂਪਹੀਣ, ਰੂਪਹੀਣ ਮਤਲਬ ਉਸ ਕੋਈ ਸੁੰਦਰ ਵੀ ਨਹੀਂ ਗਾ, ਰੰਗ ਕਾਲਾ ਹੋਇਆ ਪਿਆ, ਦੰਦ ਪੀਲੇ ਹੋਏ ਪਏ ਨੇ, ਪੂਰਾ ਭੜਕੀਲਾ ਕਹਿ ਲਓ। ਕਿਛ ਸਾਕ ਨਾ, ਨਾ ਉਹਦਾ ਕੋਈ ਰਿਸ਼ਤੇਦਾਰ ਆ।
ਰਾਜਾ ਸਗਲੀ ਸ੍ਰਿਸ਼ਟੀ ਕਾ ਹਰੀ ਨਾਮੀ ਮਨ ਭਿੰਨਾ। ਇੰਨਾ ਚਿੱਤਰ ਪੇਸ਼ ਕਰਕੇ ਐਂਡ 'ਤੇ ਲਿਖਦੇ ਨੇ ਕਿ ਉਹ ਸਾਰੀ ਦੁਨੀਆ ਦਾ ਰਾਜਾ ਜੇ ਉਹਦਾ ਮਨ ਹਰੀ ਨਾਮ ਨਾਲ ਭਿੱਜਿਆ ਹੋਇਆ। ਤਿਸ ਕੀ ਧੂੜੀ ਮਨ ਉਧਰੇ ਪ੍ਰਭ ਹੋਏ ਪ੍ਰਸੰਨਾ। ਬਸ ਉਹਦੀ ਧੂੜ ਮਿਲ ਜਾਵੇ। ਸੰਸਾਰਿਕ ਰੂਪ ਪੱਖੋਂ ਇੰਨਾ ਸੜਿਆ ਹੋਇਆ ਵਿਅਕਤੀ ਜਦੋਂ ਉਹਦਾ ਮਨ ਹਰੀ ਦੇ ਗਿਆਨ ਨਾਲ ਭਿੱਜਿਆ ਹੋਊਗਾ ਅਤੇ ਉਹਦੀ ਧੂੜ, ਉਹ ਜੋ ਗੱਲ ਦੱਸੂਗਾ, ਉਹ ਗੱਲ ਦੇ ਗਿਆਨ ਦੀ ਧੂੜੀ ਨਾਲ ਹੀ ਇਹ ਮਨ ਤਰ ਜੂਗਾ ਅਤੇ ਪ੍ਰਭ ਖੁਸ਼ ਹੋਊਗਾ। ਇੰਨਾ ਹੁਣ ਇਹ ਦੋ ਲਾਈਨਾਂ ਦੇ ਵਿੱਚ ਅਸੀਂ ਕੰਪੈਰੀਜ਼ਨ ਦੇਖ ਲਏ ਕਿ ਗੁਰਬਾਣੀ ਅਮੀਰ ਅਤੇ ਐਸ਼ੋਪ੍ਰਸਤ ਲੋਕਾਂ ਨੂੰ ਕੀ ਗਿਣਦੀ ਆ ਅਤੇ ਗਰੀਬ ਨੂੰ ਕੀ ਗਿਣਦੀ ਆ, ਪਰ ਸ਼ਰਤ ਇਹ ਆ ਕਿ ਉਹਦਾ ਮਨ ਹਰੀ ਨਾਮ ਨਾਲ ਭਿੱਜਿਆ ਹੋਣਾ ਚਾਹੀਦਾ। ਸ਼ਰਤ ਇੱਕੋ ਹੀ ਆ, ਉਹ ਪੂਰੀ ਹੋਣੀ ਚਾਹੀਦੀ ਆ। ਇਹ ਗੱਲਾਂ ਤਾਂ ਹੀ ਪਤਾ ਲੱਗਣਗੀਆਂ ਜਦੋਂ ਗੁਰਬਾਣੀ ਨੂੰ ਵਿਚਾਰਾਂਗੇ, ਇਹ ਖੋਜ ਕੇ ਪੜ੍ਹਾਂਗੇ। ਹੁਣ ਇਹਦਾ ਮਤਲਬ ਇਹ ਨਹੀਂ ਕਿ ਇਹੋ ਜਿਹੇ ਬਣ ਕੇ ਰਹੋ ਝੌਂਪੜੀ 'ਚ ਸੜੇ ਜਿਹੇ ਵਾਲਾਂ ਵਾਲੇ। ਇਹਦਾ ਮਤਲਬ ਇਹ ਆ ਕਿ ਆਪਣਾ ਮਨ ਨੂੰ ਹਰੀ ਦੇ ਨਾਮ ਨਾਲ ਭਿਉਂ ਲਓ, ਆਪਣੇ ਅੰਦਰ ਉਹ ਗਿਆਨ ਪੈਦਾ ਕਰ ਲਓ, ਇਕੱਲਾ ਐਸ਼ ਪ੍ਰਸਤੀ ਪਿੱਛੇ ਨਾ ਫਿਰੋ, ਜੋ ਮਕਸਦ ਆ ਆਪਣੇ ਜੀਵਨ ਦਾ ਉਹ ਪੂਰਾ ਕਰੋ।